ਮੁੱਖ ਮੰਤਰੀ ਦੇ ਵੱਲੋਂ ਤਹਿਸੀਲ ਰਾਜਪੁਰਾ ਦੇ ਅੰਦਰ ਆ ਕੇ ਇੱਕ ਰੇਡ ਕੀਤੀ ਗਈ ਹੈ ਔਰ ਇਹ ਕਿਉਂਕਿ ਪਹਿਲੀ ਅਜਿਹੀ ਰੇਡ ਹੈ ਕੋਈ ਕਿ ਜਿਸ ਨੂੰ ਜਿਸ ਦੀ ਅਗਵਾਈ ਖੁਦ ਇੱਕ ਮੁੱਖ ਮੰਤਰੀ ਕਰ ਰਿਹਾ ਹੋਵੇ। ਔਰ ਇਹ ਕਿਉਂਕਿ ਜ਼ਿਲ੍ਹੇ ਪਟਿਆਲੇ ਦੇ ਅੰਦਰ ਪੈਂਦੇ ਰਾਜਪੁਰਾ ਦੀ ਤਹਿਸੀਲ ਹੈ, ਤੁਸੀਂ ਬੋਰਡ ਵੀ ਦੇਖੋ, ਸਬ ਡਿਵੀਜ਼ਨਲ ਕੰਪਲੈਕਸ ਮਿਨੀ ਸਕੱਤਰੇਤ ਰਾਜਪੁਰਾ। ਤਾਂ ਇਸ ਦੇ ਅੰਦਰ ਕਿਉਂਕਿ ਐਸਡੀਐਮ, ਤਹਿਸੀਲਦਾਰ ਹੋਰ ਹੋਰ ਸਾਰੇ ਉਹ ਅਫਸਰ ਬੈਠਦੇ ਨੇ ਜਿਨ੍ਹਾਂ ਦੇ ਜ਼ਰੀਏ ਕੋਈ ਰੈਵਨਿਊ ਦਾ ਜਾਂ ਲੋਕਾਂ ਨਾਲ ਜੁੜਿਆ ਹੋਇਆ ਕੋਈ ਵੀ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਕੰਮ ਰਾਜਪੁਰੇ ਦਾ ਹੁੰਦਾ ਹੈ। ਔਰ ਇੱਥੇ ਕਿਉਂਕਿ ਆਮ ਲੋਕ ਵੀ ਤੁਹਾਨੂੰ ਇੱਕ ਹਲਚਲ 'ਚ ਜ਼ਰੂਰ ਨਜ਼ਰ ਆਉਣਗੇ ਔਰ ਮੁੱਖ ਮੰਤਰੀ ਦੇ ਵੱਲੋਂ ਇਹ ਦੌਰਾ ਕਰਕੇ, ਇੱਥੇ ਇੱਕ ਰੇਡ ਕਰਕੇ ਗਰਾਊਂਡ ਰਿਐਲਿਟੀ ਚੈੱਕ ਕਰਨ ਦੀ ਕੋਸ਼ਿਸ਼ ਸੀਗੀ ਕਿ ਕਿਸ ਤਰੀਕੇ ਦੇ ਨਾਲ ਇੱਥੇ ਅਫਸਰ ਕੰਮ ਕਰਦੇ ਨੇ, ਕਿਸ ਤਰੀਕੇ ਦਾ ਕੰਮ ਇੱਥੇ ਹੁੰਦਾ ਹੈ ਔਰ ਕਿਹੜੇ-ਕਿਹੜੇ ਅਫਸਰ ਮੌਜੂਦ ਹੈ ਜਾਂ ਕਿਹੜੇ ਗੈਰ ਹਾਜ਼ਰ ਹੈ। ਪੱਚੀ ਤੋਂ ਛੱਬੀ ਮਿੰਟੇ ਪੂਰੀ ਰੇਡ ਚੱਲੀ ਔਰ ਇਸ ਦੇ ਅੰਦਰ ਗਰਾਊਂਡ ਰਿਐਲਿਟੀ ਚੈੱਕ ਕਰਨ ਦੀ ਕੋਸ਼ਿਸ਼ ਮੁੱਖ ਮੰਤਰੀ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਭਗਵੰਤ ਮਾਨ ਮੁੱਖ ਮੰਤਰੀ ਉਹਨਾਂ ਵੱਲੋਂ ਇਸ ਤਰੀਕੇ ਦੀਆਂ ਰੇਡਸ ਕਹੀਏ ਜਾਂ ਇਸ ਤਰੀਕੇ ਦਾ ਇੱਕ ਰਿਐਲਿਟੀ ਚੈੱਕ ਗਰਾਊਂਡ ਤੇ ਜਾ ਕੇ ਸਕੂਲਾਂ ਦੇ ਅੰਦਰ, ਕੰਪਲੈਕਸਿਸ ਦੇ ਅੰਦਰ ਹੁੰਦਾ ਰਹਿੰਦਾ ਹੈ, ਹਸਪਤਾਲਾਂ ਦੇ ਅੰਦਰ, ਪਟਿਆਲੇ ਦੇ ਹਸਪਤਾਲ ਦੇ ਅੰਦਰ ਜਾ ਕੇ ਜਿਵੇਂ ਕੀਤਾ ਗਿਆ, ਮੋਰਿੰਡੇ ਦੇ ਸਕੂਲਾਂ ਦੇ ਅੰਦਰ ਕੀਤਾ ਗਿਆ। ਤਾਂ ਅੱਜ ਇਹ ਕਿਹਾ ਗਿਆ ਹੈ ਕਿ ਕਰਪਸ਼ਨ ਨੂੰ ਪੰਜਾਬ ਤੋਂ ਹਟਾਉਣਾ ਹੈ ਔਰ ਨਾਲ ਹੀ ਇੱਕ ਜਿਹੜਾ ਲਚੀਲਾਪਨ ਹੈ ਇਸ ਅਜਿਹੇ ਦਫ਼ਤਰਾਂ ਦੇ ਅੰਦਰ ਜਾਂ ਇੱਥੇ ਬੈਠੇ ਜਿਹੜੇ ਅਫਸਰ ਆ ਉਹਨਾਂ ਦੇ ਅੰਦਰ, ਉਸ ਨੂੰ ਵੀ ਦੂਰ ਕਰਨ ਦੀ ਜ਼ਰੂਰਤ ਹੈਗੀ ਹੈ। ਕੈਮਰਾਮੈਨ ਚਾਂਦੀ ਰਾਮ ਨਾਲ ਅਮਨ ਭਾਰਦਵਾਜ, Punjab Tak, ਰਾਜਪੁਰਾ।